ਇੱਧਰੋਂ ਤੁਸੀਂ ਦੇਖੋਗੇ ਦਰਿਆ ਦੇ ਦੋ ਹਿੱਸੇ ਬਣ ਗਏ, ਪਰ ਗਾਂਹ ਜਾ ਕੇ ਇੱਕੋ ਹੀ ਬਣ ਜਾਂਦਾ। ਔਰ ਇਹ ਦਰਿਆ ਸਿੱਧਵਾਂ ਬੇਟ ਆ, ਬਜਾਲੜੇ ਪਿੰਡ ਆ ਜਿਹੜੇ, ਮੰਨ ਲਓ ਇਹਨਾਂ ਦੇ ਵਿੱਚ ਦੀ ਪੂਰੀ ਖਤਰੇ ਵਾਲੀ ਲਾਈਨ ਤੋਂ ਦੀ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੰਨਾ ਵੱਡਾ ਵਿਕਰਾਲ ਰੂਪ ਸਤਲੁਜ ਦਰਿਆ ਦਾ ਅਸੀਂ ਆਪਣੀ ਜ਼ਿੰਦਗੀ 'ਚ ਦੇਖਿਆ ਨਹੀਂ। 25-30 ਸਾਲ ਤੋਂ ਜਦੋਂ ਦੀ ਸੋਝੀ ਆਈ ਆ, ਮਤਲਬ ਦਰਿਆ ਤੇ ਆਉਂਦੇ ਜਾਂਦੇ ਰਹੀਦਾ, ਰੇਤਾ ਵੀ ਲੈ ਕੇ ਜਾਂਦੇ ਹੁੰਦੇ ਸੀ ਪਹਿਲਾਂ, ਘਰ ਘੁਰ ਪਾਏ ਆ ਜਦੋਂ। ਐਡਾ ਵੱਡਾ ਏਰੀਆ ਉਹ ਸਾਹਮਣੇ ਇੱਧਰ ਤੇ ਇੱਧਰ ਆਹ ਬੰਨ੍ਹ ਆ, ਹਜੇ ਦੂਜਾ ਬੰਨ੍ਹ ਆ ਜਿਹੜਾ ਹਜੇ ਉਦੋਂ ਅੱਗੇ ਵੀ ਪਾਣੀ ਤੁਰਿਆ ਫਿਰਦਾ ਗਾਂਹ ਵੀ। ਆ ਕਿੱਡੇ ਕਿੱਡੇ ਵੱਡੇ ਦਰਖਤ ਆ ਜਿਹੜੇ ਰੁੜ ਕੇ ਆ ਗਏ ਨੇ ਵਿੱਚ, ਪਾਪੂਲਰ, ਸਪੈਦੇ। ਥੱਲਿਓਂ ਪਾਣੀ ਇੰਨੀ ਸਪੀਡ ਨਾਲ ਚੱਲਦਾ ਆ, ਦੇਖੋ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਪਾਣੀ ਦੀ ਸਪੀਡ ਕਿੰਨੀ ਹੈ। ਮਤਲਬ ਪਾਣੀ ਐਦਾਂ ਹਵਾ ਦੀ ਰਫ਼ਤਾਰ ਦੇ ਨਾਲ ਚੱਲ ਰਿਹਾ। ਔਰ ਇੱਧਰ ਨੂੰ ਦਰਿਆ ਦਾ ਰੂਪ ਹੋਰ ਜ਼ਿਆਦਾ ਵੱਡਾ ਹੋ ਗਿਆ। ਦੇਖੋ ਇੱਧਰਲੇ ਪਾਸੇ ਨਾਲੋਂ 1.5 ਗੁਣਾ ਵੱਧ ਗਿਆ, ਕਿਉਂਕਿ ਇਹ ਪੁਲ ਬਣਾਉਣ ਕਰਕੇ ਸਰਕਾਰਾਂ ਨੇ ਉਦੋਂ ਇਹ ਏਰੀਆ ਥੋੜਾ ਛੋਟਾ ਕਰਤਾ ਸੀ ਇੱਧਰੋਂ। ਪਰ ਇੱਧਰੋਂ ਤੁਸੀਂ ਦੇਖੋਗੇ ਦਰਿਆ ਦੇ ਦੋ ਹਿੱਸੇ ਬਣ ਗਏ, ਪਰ ਗਾਂਹ ਜਾ ਕੇ ਇੱਕੋ ਹੀ ਬਣ ਜਾਂਦਾ। ਔਰ ਇਹ ਦਰਿਆ ਸਿੱਧਵਾਂ ਬੇਟ ਆ, ਬਜਾਲੜੇ ਪਿੰਡ ਆ ਜਿਹੜੇ, ਮੰਨ ਲਓ ਇਹਨਾਂ ਦੇ ਵਿੱਚ ਦੀ ਪੂਰੀ ਖਤਰੇ ਵਾਲੀ ਲਾਈਨ ਤੋਂ ਦੀ ਚੱਲ ਰਿਹਾ, ਪੂਰੀ ਖਤਰੇ ਵਾਲੀ ਲਾਈਨ ਤੋਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਵਾਹਿਗੁਰੂ ਮਿਹਰ ਕਰਨ, ਸਤਲੁਜ ਦਰਿਆ ਦੇ ਉੱਤੇ ਇਹ ਐਸਾ ਕੋਈ ਕਹਿਰ ਨਾ ਵਾਪਰੇ ਜਿਹੜਾ ਪਿੱਛੇ ਰਾਵੀ ਨੇ ਜਾਂ ਬਿਆਸ ਨੇ ਕਿਸ ਤਰੀਕੇ ਦੇ ਨਾਲ ਪੰਜਾਬ, ਅੱਧੇ ਤੋਂ ਵੱਧ ਪੰਜਾਬ ਆ ਜਿਹੜਾ ਉਹ ਡੋਬਤਾ ਵਾ। ਤੇ ਇੱਥੇ ਸਾਨੂੰ ਸਾਰਿਆਂ ਨੂੰ ਅਲਰਟ ਰਹਿਣ ਦੀ ਵੀ ਲੋੜ ਆ। ਜੇ ਕਿਤੇ ਕੋਈ ਮਾੜੀ ਮੋਟੀ ਆਪਾਂ ਨੂੰ ਲੱਗਦੀ ਆ ਕਿਤੇ ਬੰਨ੍ਹ ਕਮਜ਼ੋਰ ਆ ਜਾਂ ਕਿਵੇਂ ਆ, ਇਕੱਠੇ ਹੋ ਕੇ ਫਟਾਫਟ ਆਪਾਂ ਸਾਰੇ ਪਿੰਡਾਂ ਵਾਲੇ ਭੈਣ ਭਰਾ ਆਪਣੀ ਜ਼ਿੰਮੇਵਾਰੀ ਨਿਭਾਈਏ। ਪਰ ਦੇਖ ਕੇ ਡਰ ਲੱਗਦਾ ਐਡੀ ਰਫ਼ਤਾਰ ਪਾਣੀ ਦੀ। ਅਸੀਂ ਪੁਲ ਦੇ ਉੱਤੇ ਖੜੇ ਆ, ਤੁਸੀਂ ਦੇਖੋ ਇਹ ਪਾਣੀ ਕਿਵੇਂ ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਥੱਲੇ ਨੂੰ ਜਾ ਰਿਹਾ। ਪਾਣੀ ਦੀ ਸਪੀਡ ਆ, ਸਪੈਦਾ ਸਾਡੇ ਵੱਲ ਨੂੰ ਤੁਰਿਆ ਆਉਂਦਾ, ਐਡਾ ਵੱਡਾ ਭਾਰਾ ਦਰਖਤ ਆ ਕੋਈ। ਤੇ ਮਤਲਬ ਬਸ ਸੱਚੇ ਪਾਤਸ਼ਾਹ ਕਿਰਪਾ ਹੀ ਕਰਿਓ, ਮਿਹਰ ਕਰਿਓ, ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਗੁਰੂ ਸਾਹਿਬ। ਬਹੁਤ ਵੱਡਾ ਨੁਕਸਾਨ ਹੋ ਗਿਆ ਪੰਜਾਬ ਦਾ, ਅੱਧੇ ਤੋਂ ਵੱਧ ਹਿੱਸਾ ਜਿਹੜਾ ਉਹ ਹੜ੍ਹਾਂ ਦਾ ਪ੍ਰਕੋਪ ਝੱਲ ਰਿਹਾ, ਸੰਤਾਪ ਭੋਗ ਰਿਹਾ। ਪਰ ਹੁਣ ਇੱਧਰ ਮਾਲਵੇ ਵਾਲੇ ਪਾਸੇ ਸੱਚੇ ਪਾਤਸ਼ਾਹ ਕਿਰਪਾ ਕਰਿਓ, ਕਿਉਂਕਿ ਇੱਧਰਲੇ ਹੀ ਸਾਰੇ ਬੰਦੇ ਉੱਧਰ ਜਾ ਕੇ ਮਦਦ ਕਰ ਰਹੇ ਨੇ। ਜੇ ਇੱਧਰ ਵੀ ਕੋਈ ਐਸੀ ਘਟਨਾ ਵਾਪਰਦੀ ਆ ਤਾਂ ਬਹੁਤ ਔਖਾ ਹੋ ਜਾਊਗਾ। ਸਾਰੇ ਅਰਦਾਸ ਕਰੋ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਤਲੁਜ ਦਰਿਆ ਸ਼ਾਂਤ ਰਵੇ ਤੇ ਇਹ ਪਾਣੀ ਹੌਲੀ ਹੌਲੀ ਕਰਕੇ ਅੱਗੇ ਦੀ ਅੱਗੇ ਗਾਂਹ ਜਿੱਥੇ ਜਾਂਦਾ ਉੱਥੇ ਨਿਕਲੀ ਜਾਵੇ ਅੱਗੇ ਦੀ ਆਪਣੇ ਸਫ਼ਰ ਤੇ, ਤੇ ਮੀਂਹ ਹਟ ਜਾਵੇ। ਜਿੰਨਾ ਮੀਂਹ ਪਿਛਲੇ 3-4 ਦਿਨਾਂ 'ਚ ਪੈ ਗਿਆ ਪੰਜਾਬ ਦੇ ਵਿੱਚ, ਇੰਨਾ ਵੀ ਕਦੇ ਅਸੀਂ ਆਪਣੀ ਸੋਝੀ 'ਚ ਬਹੁਤ ਲੰਬੇ ਸਮੇਂ ਬਾਅਦ ਦੇਖਿਆ। ਪਿੱਛੇ ਪਹਾੜਾਂ ਤੇ ਮੀਂਹ ਬਹੁਤ ਪਈ ਜਾਂਦਾ ਦੱਸਦੇ ਆ ਹਿਮਾਚਲ ਦੇ ਵਿੱਚ। ਬਸ ਗੁਰੂ ਸਾਹਿਬ ਕਿਰਪਾ ਕਰਨ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਮਿਹਰ ਕਰਨ ਵੀ ਜਿਹੜਾ ਇਹ ਹੜ੍ਹਾਂ ਦੀ ਮਾਰ ਆ ਜਿਹੜੀ, ਉਹ ਘਟੇ ਕਿਸੇ ਰੂਪ 'ਚ, ਲੋਕ ਆਮ ਜ਼ਿੰਦਗੀ ਜਿਉਣ ਵੱਲ ਨੂੰ ਵਧਣ। ਘਰੋਂ ਬੇਘਰ ਹੋ ਗਏ, ਫਸਲਾਂ ਤਬਾਹ ਹੋ ਗਈਆਂ। ਮਿਹਰ ਕਰਿਓ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਮਿਹਰ ਕਰਿਓ ਸਾਡੇ ਸੋਹਣੇ ਪੰਜਾਬ ਨੂੰ, ਵਸਦਾ ਰਸਦਾ ਰਵੇ ਮਹਾਰਾਜ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।